ਜੈ ਮਾਤਾ ਦੀ ਦੋਸਤੋ, ਜ਼ਰੂਰੀ ਸੂਚਨਾ ਹੈ ਜੀ ਔਰ ਖੁਸ਼ੀ ਵਾਲੀ ਗੱਲ ਹੈ। ਮਿਹਨਤ ਕਰਦੇ ਆ ਭਗਵਾਨ ਦੀ ਕਿਰਪਾ ਦੇ ਨਾਲ। ਮਲੌਦ ਏਰੀਆ ਛੱਡੋ, ਅਹਿਮਦਗੜ੍ਹ ਛੱਡੋ, ਅੱਜ ਦੀ ਡੇਟ ਦੇ ਵਿੱਚ, ਅੱਜ ਮੈਂ 23 ਅਪ੍ਰੈਲ ਨੂੰ ਵੀਡੀਓ ਬਣਾ ਰਿਹਾ, ਪਾਇਲ ਏਰੀਆ, ਦੁਰਾਹਾ ਏਰੀਆ, ਕੋਈ ਵੀ ਇਹ ਏਰੀਆ ਨਾਲ ਦਾ ਲੱਗਦਾ ਹੈ, ਕਿਸੇ ਦਾ ਵੀ ਪੁਰਾਣੇ ਫੋਨ ਤੇ ਬਜਾਜ ਨਹੀਂ ਹੁੰਦਾ। ਦੀਪਕ ਟੈਲੀਕਾਮ ਦਾ ਬਜਾਜ ਫਾਈਨਾਂਸ ਚਾਲੂ ਕਰਤਾ ਹੈ। ਉਹਦੇ ਲਈ ਮੈਂ ਬਜਾਜ ਵਾਲਿਆਂ ਨੂੰ ਬਹੁਤ ਜ਼ਿਆਦਾ, ਬਜਾਜ ਕੰਪਨੀ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਔਰ ਫਾਇਦਾ ਕਿਹਦਾ ਹੋਣਾ ਹੈ? ਕਸਟਮਰ ਦਾ, ਕਿਉਂਕਿ ਕਸਟਮਰ ਬਹੁਤ ਜ਼ਿਆਦਾ ਸਾਡੇ ਕੋਲੇ ਆਉਂਦੇ ਸੀ ਕਿ ਤੁਸੀਂ ਪੁਰਾਣੇ ਸੈੱਟ ਤੇ ਬਜਾਜ ਕਰ ਦੋਗੇ, ਪੁਰਾਣੇ ਸੈੱਟ ਤੇ EMI ਹੋ ਜਾਣਗੀਆਂ? ਅਸੀਂ ਨਹੀਂ ਕਰ ਸਕਦੇ ਸੀ, ਅਸੀਂ ਜਵਾਬ ਦੇ ਦਿੰਦੇ ਸੀ। ਅਸੀਂ ਜ਼ਿਆਦਾਤਰ 90% ਅਸੀਂ ਕਸਟਮਰ ਨੂੰ 99% ਹੀ ਅਸੀਂ ਕਹਿ ਦਿੰਦੇ ਸੀ ਕਿ ਹੋਣਾ ਨਹੀਂ, ਠੀਕ ਹੈ ਜੀ। ਪਰ ਅੱਜ ਦੀ ਡੇਟ ਦੇ ਵਿੱਚ ਮੈਂ 100% ਤੁਹਾਡੇ ਨਾਲ ਵਾਅਦਾ ਕਰਦਾ ਵਾਂ, ਤੁਹਾਡਾ ਬਜਾਜ ਫਾਈਨਾਂਸ ਹੋਏਗਾ ਪੁਰਾਣੇ ਹੈਂਡਸੈੱਟ ਤੇ। ਜਦੋਂ ਮਰਜ਼ੀ ਆ ਜਾਓ, ਪੁਰਾਣਾ ਹੈਂਡਸੈੱਟ ਲੈ ਲਓ ਤੁਸੀਂ, ਚਾਹੇ ਐਪਲ ਦਾ ਪੁਰਾਣਾ ਲੈ ਲਓ, ਚਾਹੇ ਐਂਡਰੋਇਡ ਪੁਰਾਣਾ ਲੈ ਲਓ, Old phone ਤੇ ਫਾਈਨਾਂਸ ਆਪਣਾ ਚਾਲੂ ਹੋ ਗਿਆ ਹੈ। ਔਰ ਇਹ ਹੋਇਆ ਕਿਵੇਂ ਹੈ? ਤੁਹਾਡੇ ਕਰਕੇ ਔਰ ਸਹੀ ਕੰਮ ਕਰਕੇ ਹੋਇਆ ਹੈ, ਕਿਉਂਕਿ ਜ਼ਿਆਦਾਤਰ 100% ਹੀ ਮੈਂ ਚਾਹੁੰਦਾ ਕਿ ਮੇਰਾ ਕੰਮ ਸਹੀ ਹੀ ਚੱਲੇ, 100% ਹੀ ਸਹੀ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਕਰਕੇ ਬਜਾਜ ਕੰਪਨੀ ਦੀ ਨਿਗਾਹ ਦੇ ਵਿੱਚ ਵੀ ਦੀਪਕ ਟੈਲੀਕਾਮ 100% ਉਤਰਿਆ ਹੈ। ਬਹੁਤ ਧੰਨਵਾਦ ਹੈ ਬਜਾਜ ਕੰਪਨੀ ਦਾ, ਉਹਨਾਂ ਨੇ ਸਾਡਾ ਏਰੀਏ ਦੇ ਵਿੱਚ ਸਾਨੂੰ ਚੁਣਿਆ ਹੈ ਕਿ ਬਜਾਜ ਫਾਈਨਾਂਸ Old phone ਦੇ ਉੱਤੇ ਸਾਡਾ ਚਾਲੂ ਕਰਤਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਮਤਲਬ ਪਤਾ ਲੱਗ ਜਾਵੇ ਲੋਕਾਂ ਨੂੰ ਕਿ ਬਜਾਜ ਫਾਈਨਾਂਸ ਦੇ ਉੱਤੇ ਪੁਰਾਣੇ ਫੋਨਾਂ ਤੇ ਵੀ ਫਾਈਨਾਂਸ ਹੁੰਦਾ ਔਰ ਬਹੁਤ ਘੱਟ ਖਰਚੇ ਤੇ, ਮਿਨੀਮਮ ਖਰਚੇ ਦੇ ਉੱਤੇ ਹੁੰਦਾ। ਤਕਰੀਬਨ ਲਾ ਲਓ ਸਾਲ ਦਾ 7-8%, 7-8% ਖਰਚੇ ਦੇ ਉੱਤੇ ਬਜਾਜ ਫਾਈਨਾਂਸ ਹੁੰਦਾ ਹੈ। ਜੈ ਮਾਤਾ ਦੀ।